ਔਰ ਮਾਣ ਮਹਿਸੂਸ ਹੋ ਰਿਹਾ ਹੈ ਕਿ ਚਾਹੇ ਕੇਂਦਰ ਸਰਕਾਰ ਸਮੇਂ-ਸਮੇਂ ਸਿਰ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਸਲੂਕ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ, ਪੰਜਾਬ ਦੇ ਹੱਕਾਂ ਦੇ ਉੱਪਰ ਡਾਕਾ ਤੇ ਰੋਕਾਂ ਲਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ, ਪਰ ਫਿਰ ਵੀ ਇਸ ਗੱਲ ਦੀ ਖੁਸ਼ੀ ਔਰ ਮਾਣ ਮਹਿਸੂਸ ਹੁੰਦਾ ਕਿ ਢਾਈ ਸਾਲਾਂ ਦੇ ਵਿੱਚ ਜਿਸ ਦਿਨ ਦੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਲੋਕਾਂ ਦੇ ਪ੍ਰਤੀ ਸਹੂਲਤਾਂ ਦੇਣ ਦਾ ਕੰਮ ਹੈ ਜਿਹੜਾ, ਉਹਦੇ ਵਿੱਚ ਵੱਡੇ ਪੱਧਰ ਦੇ ਉੱਪਰ ਅਸੀਂ ਸੁਧਾਰ ਜਿਹੜਾ ਉਹ ਕਰ ਰਹੇ ਹਾਂ, ਜਿਸ ਦੇ ਤਹਿਤ ਪਿਛਲੇ ਦਿਨਾਂ ਦੇ ਵਿੱਚ ਗਵਰਨਮੈਂਟ ਆਫ ਇੰਡੀਆ, ਭਾਰਤ ਸਰਕਾਰ ਨੇ ਗ੍ਰੀਵੈਂਸ ਰਿਡਰੈਸਲ ਇੰਡੈਕਸ ਹੁੰਦਾ ਇੱਕ, ਯਾਨੀ ਕਿ ਸ਼ਿਕਾਇਤ ਨਿਵਾਰਨ ਇੰਡੈਕਸ, ਉਸ ਸੂਚੀ ਦੇ ਵਿੱਚ ਉਸ ਅੰਕਾਂ ਦੇ ਮੁਤਾਬਕ ਪੰਜਾਬ ਸ਼ਿਕਾਇਤ ਨਿਵਾਰਨ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਸਾਰੇ ਮੁਲਕ ਦੇ ਵਿੱਚੋਂ, ਸਾਰੀਆਂ ਸਟੇਟਾਂ ਤੇ ਸਾਰੀਆਂ ਯੂਨੀਅਨ ਟੈਰੀਟਰੀਜ਼ ਨੂੰ ਪਿੱਛੇ ਛੱਡ ਕੇ। ਇਹ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡਾ ਮਾਈਲਸਟੋਨ ਹੈ। ਇਹਦੀ ਜਿਹੜੀ ਕੈਲਕੂਲੇਸ਼ਨ ਹੈ ਉਹ ਭਾਰਤ ਸਰਕਾਰ ਨੇ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਤੀਹ ਜੂਨ ਤੱਕ ਦਾ ਡਾਟਾ ਜਿਹੜਾ ਉਹ ਅੰਕਿਆ ਸੀਗਾ, ਜਿਹਦੇ ਵਿੱਚ ਸਾਰੀਆਂ ਸਟੇਟਾਂ ਨੂੰ ਪਿੱਛੇ ਛੱਡ ਕੇ ਪੰਜਾਬ ਪਹਿਲੇ ਨੰਬਰ ਦੇ ਉੱਪਰ ਆਇਆ। ਜੇ ਅੱਜ ਵੀ ਗੱਲ ਕਰੀਏ ਤੇ ਜਿਹੜਾ ਸਾਡਾ ਪੀ ਜੀ ਆਰ ਐਸ ਹੈ, ਪੰਜਾਬ ਗ੍ਰੀਵੈਂਸ ਰਿਡਰੈਸਲ ਸਿਸਟਮ, ਉਹਦੇ ਵਿੱਚ ਮਹਿਜ਼ ਛੇ ਪਰਸੈਂਟ ਦੀ ਪੈਂਡੈਂਸੀ ਹੈ, ਯਾਨੀ ਕਿ ਦੋ ਕਰੋੜ ਤਰਾਨਵੇਂ ਲੱਖ ਦੇ ਕਰੀਬ ਸਾਡੇ ਕੋਲ ਗ੍ਰੀਵੈਂਸਸ ਆਈਆਂ, ਜਿਨ੍ਹਾਂ ਚੋਂ ਦੋ ਕਰੋੜ ਤਿਹੱਤਰ ਲੱਖ ਨੇ ਜਿਹੜੀਆਂ ਉਹ ਅਸੀਂ ਰਿਜ਼ੋਲਵ ਕਰ ਚੁੱਕੇ ਹਾਂ। ਤੇ ਇਹਦਾ ਜਿਹੜਾ ਭਾਰਤ ਸਰਕਾਰ ਨੇ ਪੈਰਾਮੀਟਰ ਫਿਕਸ ਕੀਤਾ ਸੀਗਾ ਵੀ ਇੱਕ ਮਹੀਨੇ ਦੇ ਵਿੱਚ ਤੀਹ ਦਿਨਾਂ ਦੇ ਵਿੱਚ ਵਿੱਚ ਤੁਸੀਂ ਕਿੰਨੀਆਂ ਸ਼ਿਕਾਇਤਾਂ ਦਾ ਨਿਵਾਰਨ ਕਰਦੇ ਹੋ ਤੇ ਉਹਦੀ ਕੁਆਲਿਟੀ ਆਫ ਨਿਵਾਰਨ ਕੀ ਹੈ, ਇਹ ਦੋ ਪੈਰਾਮੀਟਰ ਸੀਗੇ ਜਿਹਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ, ਹਰਿਆਣਾ, ਰਾਜਸਥਾਨ, ਗੁਜਰਾਤ, ਯੂਪੀ, ਮਹਾਰਾਸ਼ਟਰ, ਮੱਧ ਪ੍ਰਦੇਸ਼, ਸਾਰੀਆਂ ਸਟੇਟਾਂ ਨੂੰ ਪਿੱਛੇ ਛੱਡ ਕੇ ਪਹਿਲੇ ਨੰਬਰ ਤੇ ਆਇਆ। ਇਹ ਮੈਂ ਸਮਝਦਾ ਕਿ ਆਪਣੇ ਸਾਰਿਆਂ ਦੇ ਲਈ ਇਹ ਮਾਣ ਵਾਲੀ ਗੱਲ ਹੈ। ਔਰ ਇਹਨਾਂ ਸਰਵਿਸਿਜ਼ ਦੇ ਵਿੱਚ ਚਾਹੇ ਆਨਲਾਈਨ ਸਰਵਿਸਿਜ਼ ਨੇ, ਆਫਲਾਈਨ ਸਰਵਿਸਿਜ਼, ਸਾਰੀ ਤਰ੍ਹਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਤਕਰੀਬਨ ਵੀਹ ਹਜ਼ਾਰ ਗ੍ਰੀਵੈਂਸਸ ਨੂੰ ਰਿਡਰੈਸ ਕਰਨ ਦਾ ਪੈਰਾਮੀਟਰ ਜਿਹੜਾ ਉਹ ਰੱਖਿਆ ਗਿਆ ਸੀ, ਜਿਹਦੇ ਚ ਪੰਜਾਬ ਅੱਵਲ ਆਇਆ।
ਸਰ, ਅਧਿਕਾਰੀਆਂ ਦੀ ਇਹਦੇ ਵਿੱਚ ਕਿੰਨੀ ਅਹਿਮ ਭੂਮਿਕਾ ਰਹੀ ਹੈ ਜਿਨ੍ਹਾਂ ਨੇ ਰਿਜ਼ੋਲਵ ਕੀਤੀਆਂ ਨੇ ਸ਼ਿਕਾਇਤਾਂ?
ਦੇਖੋ, ਸਾਰਾ ਜਿਹੜੀ ਸਰਕਾਰ ਹੁੰਦੀ ਹੈ ਨਾ ਜੀ, ਸਰਕਾਰ ਪੋਲੀਟੀਕਲ ਸੈਟਅਪ, ਬਿਊਰੋਕਰੈਟਿਕ ਸੈਟਅਪ, ਸਾਰੀਆਂ ਚੀਜ਼ਾਂ ਔਰ ਲੋਕਾਂ ਦਾ ਸਾਥ ਸਹਿਯੋਗ, ਮੁਲਾਜ਼ਮਾਂ ਦਾ ਸਾਥ ਸਹਿਯੋਗ, ਸਾਰੇ ਨੂੰ ਇਹਦਾ ਕ੍ਰੈਡਿਟ ਹੈ ਜਿਹੜਾ ਉਹ ਜਾਂਦਾ ਹੁੰਦਾ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਵਾਂ ਤੇ ਇਹੀ ਜਿਵੇਂ ਮੇਰੇ ਕੋਲ ਜਿਹੜਾ governance reforms and grievance redressal ਮਹਿਕਮਾ ਹੈ, ਜਿਹਦੇ ਸਾਰੇ ਸੇਵਾ ਕੇਂਦਰ ਵਗੈਰਾ ਆਉਂਦੇ ਨੇ, ਜੇ ਤੁਸੀਂ ਜੂਨ ਜੁਲਾਈ ਦੋ ਹਜ਼ਾਰ ਇੱਕੀ ਦੀ ਪੈਂਡੈਂਸੀ ਜਾ ਕੇ ਮਹਿਕਮੇ ਦੇ ਵਿੱਚੋਂ ਪਤਾ ਕਰੋਗੇ ਤੇ ਉਹ ਸਤਾਈ ਪੁਆਇੰਟ ਅਠਾਹਠ ਪਰਸੈਂਟ ਦੇ ਕਰੀਬ ਸੀ, ਯਾਨੀ ਕਿ ਸਤਾਈ ਅਠਾਈ ਪਰਸੈਂਟ ਨਾਰਮਲੀ ਰਹਿੰਦੀ ਸੀਗੀ। ਮਤਲਬ ਕਿ ਕਿ ਜੇ ਸੌ ਲੋਕਾਂ ਨੇ ਸੇਵਾ ਕੇਂਦਰ ਦੇ ਵਿੱਚ ਆਪਣੀ ਐਪਲੀਕੇਸ਼ਨ ਦਿੱਤੀ ਤੇ ਬੱਝਵੇਂ ਦਿਨਾਂ ਤੋਂ ਉੱਪਰ ਸਤਾਈ ਅਠਾਈ ਲੋਕਾਂ ਦੀਆਂ ਐਪਲੀਕੇਸ਼ਨਾਂ ਪੈਂਡਿੰਗ ਰਹਿ ਜਾਂਦੀਆਂ ਸੀਗੀਆਂ। ਅਸੀਂ ਪਿਛਲੇ ਦਿਨਾਂ ਦੇ ਵਿੱਚ ਰਿਵਿਊ ਕਰ ਰਹੇ ਹਾਂ, ਪਿਛਲੇ ਡੇਢ ਦੋ ਸਾਲ ਤੋਂ ਹੀ, ਤੇ ਉਹਦੀ ਜਿਹੜੀ ਪੈਂਡੈਂਸੀ ਹੈ ਬਿਯੋਂਡ ਟਾਈਮਲਾਈਨ, ਯਾਨੀ ਕਿ ਬੱਝਵੇਂ ਦਿਨ ਕੋਈ ਕੋਈ ਸਰਵਿਸ ਤਿੰਨ ਦਿਨਾਂ 'ਚ ਮਿਲਣੀ ਹੈ, ਕੋਈ ਸੱਤ ਦਿਨਾਂ 'ਚ ਮਿਲਣੀ ਹੈ, ਕੋਈ ਪੰਦਰਾਂ ਦਿਨਾਂ 'ਚ ਮਿਲਣੀ ਹੈ, ਕੋਈ ਤੀਹ ਦਿਨਾਂ 'ਚ ਮਿਲਣੀ ਹੈ, ਉਹਨਾਂ ਬੱਝਵੇਂ ਦਿਨਾਂ ਤੋਂ ਜੇ ਉੱਪਰ ਉਹਦੀ ਪੈਂਡੈਂਸੀ ਜਾਂਦੀ ਹੈ ਤਾਂ ਮਹਿਜ਼ ਪੁਆਇੰਟ ਜ਼ੀਰੋ ਇੱਕ ਪਰਸੈਂਟ ਰਹਿ ਜਾਂਦੀ ਹੈ। ਯਾਨੀ ਕਿ ਜੇ ਸੌ ਬੰਦਿਆਂ ਨੇ ਸੇਵਾ ਕੇਂਦਰ ਦੇ ਵਿੱਚ ਐਪਲੀਕੇਸ਼ਨਾਂ ਲਾਈਆਂ ਤੇ ਇੱਕ ਬੰਦੇ ਦੀ ਵੀ ਐਪਲੀਕੇਸ਼ਨ, ਇੱਕ ਬੰਦੇ ਦਾ ਵੀ ਦਸਵਾਂ ਹਿੱਸਾ ਜਿਹੜਾ ਉਹ ਟਾਈਮ ਬੱਝਵੇਂ ਦਿਨਾਂ ਤੋਂ ਲੇਟ ਹੋ ਰਿਹਾ ਹੈ, ਨਹੀਂ ਸਾਰੇ ਸਾਰਿਆਂ ਟਾਈਮਲਾਈਨ ਦੇ ਵਿੱਚ ਹੀ ਬੱਝਵੇਂ ਦਿਨਾਂ ਦੇ ਵਿੱਚ ਹੀ ਸਰਵਿਸ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ। ਇਹ ਸਾਰਾ ਕੁਝ ਇਸੇ ਕਰਕੇ ਪੋਸੀਬਲ ਹੁੰਦਾ ਹੈ ਜਦੋਂ ਸਰਕਾਰ ਦੀ ਨੀਅਤ ਸਾਫ਼ ਹੋਵੇ। ਸਰਕਾਰ ਮਤਲਬ ਮੁੱਖ ਮੰਤਰੀ ਤੋਂ ਲੈ ਕੇ ਮੰਤਰੀਆਂ ਤੋਂ ਲੈ ਕੇ ਸਾਰੇ ਅਫਸਰਾਂ ਅਧਿਕਾਰੀਆਂ ਤੋਂ ਲੈ ਕੇ ਨੀਚੇ ਤੱਕ ਜਿਹੜੇ ਬਾਊ ਨੇ, ਕਲਰਕ ਨੇ, ਅਫਸਰ ਸਾਹਿਬਾਨ ਨੇ, ਸਾਰਿਆਂ ਦੀ ਜੇ ਇੰਟੈਂਸ਼ਨ ਹੁੰਦੀ ਹੈ ਜਦੋਂ, ਔਰ ਪਤਾ ਹੁੰਦਾ ਕਿ ਮੋਨੀਟਰਿੰਗ ਹੈ ਜਿਹੜੀ ਅੱਜ ਕੱਲ੍ਹ I T ਦਾ ਯੁੱਗ ਹੈ, ਹਰ ਮਹੀਨੇ ਦੇ ਵਿੱਚ ਇੱਕ ਦੋ ਵਾਰੀ ਅਸੀਂ ਮੋਨੀਟਰ ਕਰਦੇ ਹਾਂ ਵੀ ਕਿੱਥੇ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਡੈਂਸੀ ਹੈ ਜਿਹੜੀ ਉਹ ਜ਼ਿਆਦਾ ਆ ਰਹੀ ਹੈ, ਥੋੜ੍ਹਾ ਜਿਹਾ ਪੁੱਲ ਅਪ ਕਰੀਦਾ, ਖਿੱਚੀ ਦੇ ਨਾਲ ਦੀ ਨਾਲ ਠੀਕ ਹੋ ਜਾਂਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਇੱਕ ਇੱਕ ਕਲੈਕਟਿਵ ਤੇ ਹੋਲਿਸਟਿਕ ਮੈਜਰਮੈਂਟ ਹੈ ਜਿਹੜੀ ਇਹਦੀ ਲਈ ਜਾਂਦੀ ਹੈ, ਔਰ ਕਈ ਸਾਰੇ ਮੈਜਰ ਨੇ, ਸੇਵਾ ਕੇਂਦਰਾਂ ਦੇ ਵਿੱਚ ਵੀ ਕੰਮ ਚੱਲ ਰਿਹਾ ਹੈ, ਸਰਕਾਰ ਤੁਹਾਡੇ ਦੁਆਰ ਦੇ ਜ਼ਰੀਏ ਵੀ ਲੱਖਾਂ ਲੋਕਾਂ ਨੂੰ ਸਹੂਲਤ ਜਿਹੜੀ ਉਹ ਦਿੱਤੀ ਜਾਂਦੀ ਹੈ। ਪਿਛਲੇ ਦਿਨਾਂ ਦੇ ਵਿੱਚ ਰਾਜਪੁਰੇ ਦੇ ਵਿੱਚ ਸੀਐਮ ਸਾਹਿਬ ਖੁਦ ਆਪ ਗਏ, ਉਹਦਾ ਵੀ ਇੰਪੈਕਟ ਪੈਂਦਾ ਕਿਉਂਕਿ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਵੀ ਮੈਸੇਜ ਆਉਂਦਾ ਹੈ ਕਿ ਜੀ ਸਰਕਾਰ, ਚਾਹੇ ਮੁੱਖ ਮੰਤਰੀ ਨੇ, ਚਾਹੇ ਮੰਤਰੀ ਨੇ, ਚਾਹੇ ਅਫਸਰ ਨੇ, ਉਹ ਇਸ ਗੱਲ ਵਾਸਤੇ ਸੰਜੀਦਾ ਨੇ ਕਿ ਲੋਕਾਂ ਨੂੰ ਬੱਝਵੇਂ ਦਿਨਾਂ ਦੇ ਵਿੱਚ, ਬੱਝਵੇਂ ਸਮੇਂ ਦੇ ਵਿੱਚ ਕੁਆਲਿਟੀ ਸਰਵਿਸ ਹੈ ਜਿਹੜੀ ਉਹ ਮਿਲੇ।
ਅਮਨ ਜੀ, ਜਿਸ ਤਰ੍ਹਾਂ ਇਹ ਕਲੈਕਟਰੇਟ ਵਧਾਏ ਗਏ ਨੇ, ਤੁਸੀਂ ਕੀ ਸਮਝਦੇ ਹੋ ਵੀ ਰੈਵਨਿਊ ਕਿੰਨਾ ਕੁ ਵਧੇਗਾ ਪੰਜਾਬ ਸਰਕਾਰ ਨੂੰ ਤੇ ਬਾਕੀ ਲੋਕਾਂ ਨੂੰ ਕੀ ਸਹੂਲਤ ਹੋਏਗੀ? ਹੁਣ ਪਿੱਛੇ ਜੀ ਤੁਸੀਂ ਸਰ ਤਹਿਸੀਲਦਾਰ ਇੱਕ ਬਦਲਿਆ ਹੈਗਾ, ਤਹਿਸੀਲਦਾਰ ਦੇ ਵਿੱਚ ਉੱਥੇ ਖੱਜਲ ਖੁਆਰ ਹੋਣਾ ਪੈਂਦਾ, ਚਲੋ ਤੁਹਾਡੀ ਬਦੌਲਤ ਹੋ ਗਿਆ ਜੀ। ਤੇ ਹੁਣ ਕਲੈਕਟਰੇਟ ਦੇ ਵਿੱਚ ਕਿਸ ਤਰ੍ਹਾਂ ਤੇ ਹੋਰ ਕੰਮਾਂ ਵਾਸਤੇ ਤੁਸੀਂ ਕੀ ਕਹਿਣਾ, ਤਹਿਸੀਲ ਦੇ ਵਿੱਚ ਕਿਸ ਤਰ੍ਹਾਂ ਹੋਣੇ ਚਾਹੀਦੇ ਨੇ?
ਦੇਖੋ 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 ਇਸ ਤਰ੍ਹਾਂ ਹੈ ਕਿ ਜਿਹੜੀ ਤੁਸੀਂ ਪਿਛਲੇ ਦਿਨਾਂ 'ਚ ਤਹਿਸੀਲਦਾਰ ਦੀ ਗੱਲ ਕੀਤੀ, ਉਹ ਜੇ ਕੋਈ ਕਿਤੇ ਕਿਤੇ ਕੋਈ ਟਾਵਾਂ ਟੱਲਾ ਕੋਈ ਅਫਸਰ, ਅਧਿਕਾਰੀ, ਮੁਲਾਜ਼ਮ ਕੋਈ ਕਰਪਟ ਹੋਊਗਾ, ਕੋਈ ਨਲਾਇਕੀ ਕਰਦਾ ਹੋਊਗਾ, ਕਿਸੇ ਦੀ ਐਫੀਸ਼ੀਐਂਸੀ ਕੰਮ ਕਰਦੀ ਨਹੀਂ ਹੋਊਗੀ, ਉਹਦੇ ਨਾਲ ਕੋਈ ਲਿਹਾਜ਼ ਨਹੀਂ ਹੋਊਗੀ, ਉਹਨੂੰ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ, ਨੰਬਰ ਇੱਕ।
ਹਾਂਜੀ।
ਨੰਬਰ ਦੋ, ਜਿਹੜੀ ਤੁਸੀਂ ਕਲੈਕਟਰ ਰੇਟਸ ਦੀ ਗੱਲ ਕਰ ਰਹੇ ਹੋ, ਕਲੈਕਟਰ ਰੇਟ ਨੇ ਜਿਹੜੇ ਉਹ ਅੱਜ ਸਰਕਾਰ ਵੱਲੋਂ ਫੈਸਲਾ ਹੋਇਆ, ਜੰਬਾ ਸਾਹਿਬ ਦੀ ਸਟੇਟਮੈਂਟ ਤੁਸੀਂ ਵੀ ਪੜ੍ਹੀ ਹੋਣੀ ਹੈ, ਤਕਰੀਬਨ ਪੰਦਰਾਂ ਸੌ ਕਰੋੜ ਦੀ ਰੈਵਨਿਊ ਐਕਸਟਰਾ ਜਨਰੇਸ਼ਨ ਹੈ ਜਿਹੜੀ ਉਹ ਇਹਦੇ ਨਾਲ ਹੋਣੀ ਹੈ। ਬਹੁਤ ਥਾਵਾਂ ਜਿੱਥੇ ਇਹ ਨਹੀਂ ਹੈ ਵੀ ਹਰ ਥਾਵਾਂ ਦੇ ਉੱਪਰ ਰੇਟ ਚੱਕੇ ਜਾਣਗੇ, ਜਿੱਥੇ ਰੇਟ ਆਲਮੋਸਟ ਮੋਟਾ-ਮੋਟਾ ਮੇਲ ਖਾਂਦੇ ਨੇ ਜਾਂ ਫਿਰ ਵੀ ਕੁਝ ਹੱਦ ਤੱਕ ਠੀਕ ਨੇ ਮਾਰਕੀਟ ਦੇ ਰੇਟਾਂ ਮੁਤਾਬਕ, ਉੱਥੇ ਉਹ ਵਾਧਾ ਨਹੀਂ ਹੋਊਗਾ। ਜਿੱਥੇ ਇਹ ਹੈ ਵੀ ਉੱਥੇ ਇੱਕ ਜਗ੍ਹਾ ਦੇ ਉੱਪਰ ਰੇਟ ਤਾਂ ਹੈਗਾ, ਮਾਰਕੀਟ ਰੇਟ ਤਾਂ ਹੈਗਾ ਸੌ ਰੁਪਏ ਤੇ ਕਲੈਕਟਰ ਰੇਟ ਹੈਗਾ ਦਸ ਰੁਪਏ, ਠੀਕ ਹੈ ਨਾ? ਤੇ ਉਹਨੂੰ ਤਾਂ ਥੋੜਾ ਬਹੁਤ ਦੇਖੋ ਵਧਾਉਣਾ ਬਣਦਾ ਵੀ ਹੈ ਤਾਂ ਕਿ ਇੱਕ ਸਮਾਨਤਾ ਜੀ ਜਿਹੜੀ ਉਹ ਹੋ ਜੇ। ਪੈਸਾ ਜਿਹੜਾ ਇਹ ਆਊਗਾ ਉਹ ਵੀ ਅਲਟੀਮੇਟਲੀ ਲੋਕਾਂ ਦੇ ਭਲੇ ਵਾਸਤੇ, ਲੋਕਾਂ ਦੇ ਕੰਮਾਂ ਵਾਸਤੇ ਹੀ ਲੱਗੂਗਾ ਨਾ ਜੀ। ਸੋ ਇਸ ਕਰਕੇ ਮੇਰੇ ਖਿਆਲ ਦੇ ਵਿੱਚ ਇਹ ਇੱਕ ਯੂਨੀਫਾਰਮਿਟੀ ਲੈ ਕੇ ਆਉਣ ਦੇ ਵਿੱਚ ਇਹ ਇੱਕ ਚੰਗਾ ਕਦਮ ਹੈ।
ਮੰਤਰੀ ਸਾਹਿਬ
ਅਮਨ ਜੀ, ਪਿਛਲੇ ਸ਼ਹਿਰ ਦੀ ਗੱਲ ਕਰੀ ਤਾਂ ਪਿਛਲੇ ਦਿਨਾਂ 'ਚ ਚੋਰੀਆਂ ਬੜੀਆਂ ਹੋ ਰਹੀਆਂ ਨੇ ਜੀ, ਪੁਲਿਸ ਕੋਲ ਨਫਰੀ ਘੱਟ ਹੈਗੀ ਹੈ। ਤੇ ਬਾਕੀ ਸਰ ਇਹ ਜਿਹੜੇ ਕੈਮਰੇ ਨੇ ਜੀ, ਸਰ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਹੋਈ ਹੈ, ਜਾਂ ਉਹ ਕੈਮਰੇ ਠੀਕ ਹੋ ਜਾਣ, ਆਧੁਨਿਕ ਕੈਮਰੇ ਨੇ ਜੀ, ਲੰਬਾ ਮਾਰ ਕਰਦੇ ਨੇ, ਤਾਂ ਚੋਰਾਂ ਨੂੰ ਆਸਾਨੀ ਨਾਲ ਫੜਿਆ ਜਾ ਸਕਦਾ।
ਨਹੀਂ, ਦੇਖੋ, ਤੁਹਾਡੀ ਗੱਲ ਠੀਕ ਹੈ। ਇਹਦੇ ਚ ਪਿਛਲੇ ਦਿਨਾਂ ਦੇ ਵਿੱਚ ਕੁਝ ਕਾਰਵਾਈ ਜਿਹੜੀ ਉਹ ਹੋਈ ਹੈ, ਨਫਰੀ ਦਾ ਵੀ ਇਸ਼ੂ ਹੈਗਾ, ਉਹ ਇਕੱਲੇ ਸੁਨਾਮ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਹੈ। ਅਸੀਂ ਪਿਛਲੇ ਸਮੇਂ ਦੇ ਵਿੱਚ ਫੈਸਲਾ ਕੀਤਾ ਸੀਗਾ ਸਰਕਾਰ ਨੇ ਕਿ ਤਕਰੀਬਨ ਦਸ ਹਜ਼ਾਰ ਦੇ ਕਰੀਬ ਨਵੀਂ ਭਰਤੀ ਹੈ ਜਿਹੜੀ ਉਹ ਪੁਲਿਸ ਮੁਲਾਜ਼ਮਾਂ ਦੀ ਹੋਊਗੀ ਔਰ ਰੈਗੂਲਰ ਬੇਸਿਸ ਦੇ ਉੱਪਰ ਇੱਕੀ ਸੌ ਮੁਲਾਜ਼ਮਾਂ ਦੀ ਭਰਤੀ ਹਰ ਸਾਲ ਹੋਇਆ ਕਰੂਗੀ, ਜਿਹਦੇ 'ਚ ਤਿੰਨ ਸੌ ਸਬ ਇੰਸਪੈਕਟਰ ਤੇ ਅੱਠ ਸੌ ਅਠਾਰਾਂ ਸੌ ਦੇ ਕਰੀਬ ਜਿਹੜੇ ਸਿਪਾਹੀ ਹੋਇਆ ਕਰਨਗੇ। ਇਹ ਨਫਰੀ ਜੋ ਪਿਛਲੇ ਲੰਬੇ ਸਮੇਂ ਤੋਂ ਬੈਕਲੌਗ ਇਕੱਠਾ ਹੋਇਆ, ਇਹਨੂੰ ਹੌਲੀ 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 ਪੂਰਾ ਜਿਹੜਾ ਆਉਣ ਵਾਲੇ ਤਿੰਨ ਚਾਰ ਸਾਲਾਂ 'ਚ ਬਿਲਕੁਲ ਪੂਰਾ ਹੋ ਜਾਏਗਾ। ਹਾਂ, ਜਿਹੜਾ ਤੁਹਾਡਾ ਕੈਮਰਿਆਂ ਦੀ ਤੁਸੀਂ ਗੱਲ ਕੀਤੀ ਹੈ, ਕੈਮਰੇ ਤਕਰੀਬਨ ਚੁਰੰਜਾ ਕੇ ਪਚਵੰਜਾ ਪੁਆਇੰਟਸ ਦੇ ਉੱਪਰ ਲੱਗੇ ਹੋਏ ਸੀਗੇ ਸ਼ਹਿਰ ਦੇ ਵਿੱਚ। ਉਦੋਂ ਵੀ ਮੈਂ ਜਦੋਂ ਮਾਨ ਸਾਹਿਬ ਐਮਪੀ ਸੀਗੇ ਉਦੋਂ ਲਗਵਾਏ ਸੀਗੇ। ਪਿਛਲੇ ਦਿਨਾਂ ਦੇ ਵਿੱਚ ਮੈਂ ਖੁਦ ਆਪ ਥਾਣੇ ਦੇ ਵਿੱਚ ਗਿਆ ਸੀਗਾ ਤਕਰੀਬਨ ਚਾਰ ਪੰਜ ਮਹੀਨੇ ਪਹਿਲਾਂ, ਉੱਥੇ ਵੀ ਜਿਹੜੇ ਜਿਹੜੇ ਕੈਮਰੇ ਖਰਾਬ ਸੀਗੇ ਉਹ ਸਾਰੇ ਰਿਪਲੇਸ ਹੋ ਚੁੱਕੇ ਜਾਂ ਰਿਪੇਅਰ ਹੋ ਚੁੱਕੇ। ਪਰ ਫਿਰ ਵੀ ਆਲ ਸੈਡ ਐਂਡ ਡਨ, ਫਿਰ ਵੀ ਜੇ ਆਪਾਂ ਕਹੀਏ ਵੀ ਪੰਜਾਹ ਸੱਠ ਕੈਮਰੇ ਸਾਰੇ ਸ਼ਹਿਰ ਨੂੰ ਕਵਰ ਕਰ ਲੈਣਗੇ, ਕਈ ਵਾਰੀ ਉਹ ਸੰਭਵ ਨਹੀਂ ਹੁੰਦਾ ਹੈਗਾ। ਕਈ ਚੋਰੀਆਂ ਜਾਂ ਕੋਈ ਲੁੱਟਾਂ ਖੋਹਾਂ ਜੇ ਹੋ ਜਾਂਦੀਆਂ ਨੇ ਪੈਟੀ ਲੈਵਲ ਤੇ, ਤੇ ਉਹ ਸੋਲਵ ਹੋ ਜਾਂਦੀਆਂ ਨੇ। ਕਈਆਂ ਨੂੰ ਇਹੋ ਜਿਹੀ ਕੋਈ ਨਹੀਂ ਹੈ ਕਿ ਜਿਹੜੀ ਸੋਲਵ ਨਾ ਹੋਵੇ, ਕਿਸੇ ਨੂੰ ਚਾਰ ਦਿਨ ਵੱਧ ਲੱਗ ਜਾਂਦੇ ਨੇ, ਕਿਸੇ ਨੂੰ ਘੱਟ ਲੱਗ ਜਾਂਦੇ ਨੇ, ਪਰ ਇਹੋ ਜਿਹਾ ਕੋਈ ਵੀ ਜਿਹੜਾ ਕੋਈ ਹਰਕਤ ਹੁੰਦੀ ਹੈ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੀਤੀ ਹੈ ਤੇ ਉਹ ਬਰਦਾਸ਼ਤ ਨਹੀਂ ਹੋਊਗੀ।
ਮੰਤਰੀ ਸਾਹਿਬ, ਜਿੰਨੇ ਵੀ ਕੰਮ ਚੱਲਦੇ ਨੇ ਆਪਣੇ ਸ਼ਹਿਰ ਦੇ ਵਿਕਾਸ ਦੇ, ਇਹ ਫੰਡਾਂ ਦੀ ਕਮੀ ਹੈ, ਉਹ ਹੌਲੀ ਹੌਲੀ ਚੱਲ ਰਹੇ ਨੇ ਤੇ ਕੰਮ ਬੰਦ ਮੰਗੇ ਪਏ ਨੇ ਤਕਰੀਬਨ। ਆਹ ਪੁਲ ਦੇ ਹੇਠਾਂ ਜੀ, ਇਹ ਜਿਵੇਂ ਹੌਲੀ ਹੌਲੀ ਚੱਲ ਰਿਹਾ ਜੀ ਕੰਮ ਜੀ।
ਨਹੀਂ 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 ਤੁਸੀਂ ਦੇਖੋ, ਗੱਲ ਸਮਝੋ ਇੱਕ ਮਿੰਟ, ਕੰਮ ਦੀ ਫੰਡਾਂ ਦੀ ਐਸਾ ਕੋਈ ਲੰਬਾ ਚੌੜਾ ਇਸ਼ੂ ਨਹੀਂ ਹੈਗਾ, ਕਿਉਂਕਿ ਚਾਰ ਮਹੀਨੇ ਚੋਣ ਜ਼ਾਬਤਾ ਲੱਗਿਆ ਹੋਇਆ ਸੀਗਾ, ਜਿਹਦੀ ਵਜ੍ਹਾ ਕਰਕੇ ਨਵੇਂ ਕੰਮ ਸ਼ੁਰੂ ਨਹੀਂ ਹੋ ਸਕੇ ਔਰ ਪੁਰਾਣੇ ਕੰਮਾਂ ਦੇ ਉੱਪਰ ਅਸੀਂ ਲੋਕ ਵੀ ਬਿਜ਼ੀ ਸੀਗੇ। ਜਿਹੜੇ ਅਫਸਰ ਅਧਿਕਾਰੀ ਨੇ ਮੁਲਾਜ਼ਮ, ਉਹਨਾਂ ਦੀਆਂ ਵੀ ਡਿਊਟੀਆਂ ਨੇ ਜਿਹੜੀਆਂ ਉਹ ਇਲੈਕਸ਼ਨਾਂ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ। ਸੋ ਉਸ ਕਰਕੇ ਥੋੜਾ ਥੋੜਾ ਪ੍ਰੋਸੈਸ ਹੈ ਜਿਹੜਾ ਉਹ ਕੰਮ ਸਲੋ ਜ਼ਰੂਰ ਹੋ ਚੁੱਕਿਆ। ਪਰ ਮੈਂ ਤੁਹਾਨੂੰ ਇੱਕ ਦੱਸ ਦਿੰਦਾ ਕਿ ਮੇਰਾ ਜਿਹੜਾ ਵੇ ਆਫ ਫੰਕਸ਼ਨ ਹੈ ਨਾ, ਮੇਰਾ ਜਿਹੜਾ ਸਟਾਈਲ ਆਫ ਫੰਕਸ਼ਨਿੰਗ ਹੈ, ਉਹ ਮੈਂ ਆਪਦੇ ਲੈਵਲ ਦੇ ਉੱਪਰ ਹੀ ਹਰ ਚੀਜ਼ ਹੈ ਜਿਹੜੀ ਉਹ ਫੋਲੋ ਅਪ ਕਰਦੇ ਰਹੀਦਾ। ਆ ਹੁਣ ਤੁਹਾਨੂੰ ਮੈਂ ਦਿਖਾਵਾਂ ਕਿ ਜਿਹਦੇ ਵਿੱਚ ਆ ਇੱਕ ਲਿਸਟ ਪ੍ਰਿਪੇਅਰ ਕਰਕੇ, ਕਿਉਂਕਿ ਚੋਣ ਜ਼ਾਬਤਾ ਜਦੋਂ ਖੁੱਲਿਆ, ਆ ਇੱਕ ਲਿਸਟ ਪ੍ਰਿਪੇਅਰ ਕਰਕੇ ਮੈਂ ਜਿਹੜੇ ਸੁਨਾਮ ਸ਼ਹਿਰ ਦੇ ਹਲਕੇ ਦੇ ਜਿਹੜੇ ਕੰਮ ਨੇ, ਜਿਹੜੇ ਚੱਲ ਰਹੇ ਨੇ, ਚਾਲੂ ਕੰਡੀਸ਼ਨ ਦੇ ਵਿੱਚ ਨੇ, ਇਹ ਛਿਆਹਠ ਕੰਮਾਂ ਦੀ ਲਿਸਟ ਹੈ ਜਿਹੜੀ, ਜਿਹੜੇ ਮੇਰੇ ਹਲਕੇ ਦੇ ਨੇ, ਛਿਆਹਠ ਕੰਮਾਂ ਦੀ ਲਿਸਟ ਹੈ ਜਿਹੜੀ ਇਹ ਡੀਸੀ ਸਾਹਿਬ ਨੂੰ ਭੇਜੀ ਅਸੀਂ ਪਰਸੋਂ, ਤੇ ਉਹਦੇ ਵਿੱਚ ਸਾਰੇ ਕਾਲਮ ਵੀ ਕਦੋਂ ਸ਼ੁਰੂ ਹੋਇਆ ਸੀਗਾ, ਕਿੰਨੇ ਦਾ ਅਮਾਉਂਟ ਸੀਗਾ, ਕਦੋਂ ਖਤਮ ਹੋਣਾ ਸੀਗਾ ਤੇ ਹੁਣ ਉਹ ਕਿੰਨੇ ਪਰਸੈਂਟ ਖਤਮ ਹੋ ਚੁੱਕਿਆ ਤੇ ਕਦੋਂ ਤੱਕ ਪੂਰਾ ਹੋ ਜਾਊਗਾ ਤੇ ਉਦਘਾਟਨ ਦੀ ਤਰੀਕ ਕਿਹੜੀ ਹੈ। ਇਹ ਵੀ ਬਕਾਇਦਾ ਡੀਸੀ ਸਾਹਿਬ ਨੂੰ ਕਿਹਾ ਕਿ ਜੀ ਅਫਸਰਾਂ ਮੁਲਾਜ਼ਮਾਂ ਨੂੰ ਬੁਲਾ ਕੇ ਪੁੱਛੋ ਕਿ ਕਦੋਂ ਤੱਕ ਇਹ ਮੇਰੇ ਕੰਮ ਨੇ ਜਿਹੜੇ ਸਾਰੇ ਕੰਪਲੀਟ ਕਰਕੇ ਦੇਣਗੇ। ਸੋ ਗੱਲ ਇਹ ਹੈ ਕਿ ਫੋਲੋ ਅਪ ਹੈ ਜਿਹੜਾ ਉਹ ਰੈਗੂਲਰ ਚੱਲਦਾ ਰਹਿੰਦਾ, ਪਰ ਹਾਂ ਡੈਫੀਨਿਟਲੀ ਦੋ ਤਿੰਨ ਮਹੀਨੇ ਖੜੋਤ ਜੀ ਜ਼ਰੂਰ ਆਈ ਸੀਗੀ ਕਿਉਂਕਿ ਚੋਣ ਜ਼ਾਬਤਾ ਲੱਗਿਆ ਹੋਇਆ ਸੀਗਾ।
ਹਾਂਜੀ।
ਹੁਣ ਜਿਹੜੇ ਕੰਮਾਂ ਦੇ ਵਿੱਚ ਕੋਈ ਸਪੋਜ਼ ਕਿਤੇ ਕੋਈ ਸੜਕ ਤੇ ਪੀਸੀ ਪੈਣ ਵਾਲੀ ਹੈ, ਰੋਡ ਬਣਨ ਵਾਲੀ ਹੈ, ਉਹ ਬਾਰਿਸ਼ਾਂ ਕਰਕੇ ਨਹੀਂ ਹੋ ਰਿਹਾ ਹੈਗਾ। ਸੋ ਇਸ ਕਰਕੇ ਕੰਮ ਚੱਲ ਰਹੇ ਨੇ, ਬਟ ਮੇਰੇ ਖਿਆਲ ਦੇ ਵਿੱਚ ਆ ਜਿੰਨੇ ਸਾਰੇ ਕੰਮ ਨੇ ਇਹ ਆਉਣ ਵਾਲੇ ਦੋ ਤੋਂ ਤਿੰਨ ਮਹੀਨੇ ਦੇ ਸਾਰੇ ਕੰਪਲੀਟ ਹੋ ਜਾਣਗੇ।
ਤੇ ਰੇਲਵੇ ਵਾਲੇ ਬੱਸ ਕਦ ਤਿਆਰ ਹੋ ਜੂਗਾ ਜੀ ਮਤਲਬ?
ਰੇਲਵੇ ਵਾਲਾ ਅੱਜ ਵੀ ਉਹ ਬੁਲਾਏ ਸੀਗੇ, ਉਹਨਾਂ ਦਾ ਕੋਈ ਜਿਹੜੀਆਂ, ਕਿਉਂਕਿ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ, ਉਹ ਜਿਹੜੀਆਂ ਪਹਿਲਾਂ ਤਾਂ ਮਨਜ਼ੂਰ ਪਾਸ ਹੋਈਆਂ ਸੀਗੀਆਂ ਜਿਹੜੀਆਂ ਉਹਦੇ ਉੱਪਰ ਟਾਈਲਸ ਲੱਗਣੀਆਂ ਨੇ।
ਹੂੰ
ਅੱਜ ਉਸ ਰੇਲਵੇ ਰੋਡ ਦੇ ਦੁਕਾਨਦਾਰ ਭਰਾ ਵੀ ਆਏ ਸੀਗੇ, ਪ੍ਰਧਾਨ ਸਾਹਿਬ ਟੋਨੀ ਜੀ ਵੀ ਸੀਗੇ, ਈਓ ਠੇਕੇਦਾਰ ਸਾਰੇ ਬੁਲਾਏ ਸੀਗੇ।
ਹਾਂ
ਉਹਦੇ 'ਚ ਜਿਹੜੀ ਟਾਈਲ ਦੀ ਕੁਆਲਿਟੀ ਹੈ ਉਹਦਾ ਸਾਨੂੰ ਇਸ਼ੂ ਆਇਆ। ਉਹ ਜਦੋਂ ਚੈੱਕ ਕਰਾਇਆ ਕਮੇਟੀ ਤੋਂ, ਥੋੜਾ ਜਿਹਾ ਕੁਆਲਿਟੀ ਦਾ ਜਿਹਦੇ ਵਿੱਚ ਸਾਈਡਾਂ ਭੂਰੀਆਂ ਹੋਈਆਂ ਸੀਗੀਆਂ, ਨੁੱਕਰਾਂ ਭੂਰੀਆਂ ਹੋਈਆਂ ਸੀਗੀਆਂ, ਮੈਂ ਉਹਨਾਂ ਨੂੰ ਕਲੀਅਰ ਕਰਤਾ ਮੈਂ ਕਿ ਇੱਕ ਨਵਾਂ ਪੈਸਾ ਵੀ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਕਰਨਾ ਹੈਗਾ। ਸੋ ਉਸ ਕਰਕੇ ਉਹ ਡਿਲੇ ਜ਼ਰੂਰ ਹੋ ਰਿਹਾ ਹੈ, ਪਰ ਦਸ ਪੰਦਰਾਂ ਦਿਨਾਂ ਦੇ ਵਿੱਚ ਉਹ ਟਾਈਲਸ ਵੀ ਅਰੇਂਜ ਹੋ ਜਾਣਗੇ ਤੇ ਕੰਮ ਕੰਪਲੀਟ ਹੋ ਜਾਊ।
ਅੰਡਰ ਬ੍ਰਿਜ ਦਾ ਕੰਮ ਸ਼ੁਰੂ ਹੋ ਜੂ, ਅੰਡਰ ਬ੍ਰਿਜ ਦਾ ਕੰਮ ਆਪਣੇ ਫਾਟਕਾਂ ਤੋਂ ਬੱਸ ਅੱਡੇ ਕੋਲ।
ਕਿਹੜੇ ਦਾ ਜੀ? ਕੋਈ ਗੱਲ ਨਹੀਂ, ਉਹੀ ਸ਼ੁਰੂ ਤਾਂ ਕਰਾ ਲੈਣ ਦਿਓ, ਮੁਕਾਉ ਪਹਿਲਾਂ ਸ਼ੁਰੂ ਕਰਾਈਏ, ਮੁਕਾਉਣ ਤੇ ਫਿਰ ਪਹੁੰਚਾਂਗੇ।
ਸ਼ੁਰੂ ਹੋ ਗਿਆ ਜੀ, ਕੱਲ੍ਹ ਸ਼ੁਰੂ
ਅਮਨ ਜੀ, ਇਹ
ਹਾਂ, ਉਹਦਾ ਜਿਹੜਾ ਹੈਗਾ ਉਹਦਾ ਟੈਂਡਰ ਹੋ ਚੁੱਕਿਆ, ਜਿਹੜਾ ਕੰਮ ਅਲਾਟ ਹੋ ਚੁੱਕਿਆ, ਪੈਸੇ ਨੇ ਜਿਹੜੇ ਉਹ ਹੋ ਚੁੱਕੇ, ਤਕਰੀਬਨ ਅੱਠ ਸਾਢੇ ਅੱਠ ਕਰੋੜ ਦਾ ਜਿਹੜਾ ਕੰਮ ਹੈ ਉਹ railway bridge, railway under bridge ਦਾ, ਉਹ ਵੀ ਬੜੀ ਜਲਦੀ ਸ਼ੁਰੂ ਹੋ ਜਾਊਗਾ।
ਹੋ ਗਿਆ ਇਹ ਹਾਂਜੀ, ਜਲਦੀ ਤਾਂ ਪਹਿਲਾਂ।
ਅਮਨ ਜੀ, ਇੱਕ ਲੋਕਾਂ ਦੇ ਵਿੱਚ ਸ਼ਸ਼ੋਪੰਜ ਹੈ ਵੀ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਅੱਠ ਕਰੋੜ ਰੁਪਇਆ ਸ਼ਹੀਦ ਊਧਮ ਸਿੰਘ ਜੀ ਫੰਕਸ਼ਨ ਤੇ ਐਲਾਨ ਕੀਤਾ ਸਟੇਡੀਅਮ ਤੇ ਬੱਸ ਸਟੈਂਡ ਵਾਸਤੇ, ਵੀ ਬੱਸ ਸਟੈਂਡ ਜਿਹੜਾ ਹੈਗਾ ਜੀ ਉਹ ਪੁਰਾਣਾ ਹੀ ਇਹ ਲੱਗ ਰਿਹਾ ਹੈਗਾ, ਠੀਕ ਹੋ ਰਿਹਾ ਜੀ, ਵਧੀਆ ਬਣ ਰਿਹਾ ਜਾਂ ਕਿਤੇ ਹੋਰ ਪੈਸਾ ਲੱਗ ਰਿਹਾ ਜੀ?
ਨਹੀਂ, ਦੇਖੋ ਇਸ ਤਰ੍ਹਾਂ ਹੈ ਕਿ ਇਹ ਕਾਫੀ ਦੇਰ ਤੋਂ, ਸਾਲ ਸਵਾ ਸਾਲ ਤੋਂ ਹੀ ਇਹ ਗੱਲ ਹੈ, ਡਿਸਕਸ਼ਨ ਹੈ, ਇਹਦੇ ਬਾਰੇ ਚੱਲੀ ਜਾਂਦੀਆਂ ਨੇ।
ਹਾਂਜੀ।
ਪਲਾਨਸ ਕਾਫੀ ਮੈਂ ਬਣਾਏ ਵੀ ਸੀਗੇ, ਸੋਚੇ ਵੀ ਸੀਗੇ, ਪਰ ਆ ਹੁਣ ਵੀ ਤੁਹਾਡੇ ਆਉਣ ਤੋਂ ਦੋ ਮਿੰਟ ਪਹਿਲੇ ਸਾਰੇ ਬੱਸ ਸਟੈਂਡ ਵਾਲੇ ਭਰਾ ਉਹ ਮਿਲ ਕੇ ਗਏ ਨੇ। ਸਾਰਿਆਂ ਦੀ ਇੱਛਾ ਇਹੀ ਹੈ ਜੀ ਕਿ ਸਾਡਾ ਵਪਾਰ ਹੈ, ਸਾਡਾ ਰੋਜ਼ਗਾਰ ਹੈ, ਸਾਡੀ ਰੋਜ਼ੀ ਰੋਟੀ ਇਸੇ ਤੋਂ ਚੱਲਦੀ ਹੈ, ਸੋ ਇਸ ਕਰਕੇ ਇਹਨੂੰ ਇੱਥੇ ਹੀ ਰੱਖਿਆ ਜਾਵੇ।
ਹੂੰ ਜੀ।
ਸੋ ਸਾਰੀਆਂ ਡਿਸਕਸ਼ਨਾਂ, ਡੈਲੀਬਰੇਸ਼ਨਾਂ ਤੋਂ ਬਾਅਦ ਅਲਟੀਮੇਟਲੀ ਫੈਸਲਾ ਮੈਂ ਇਹੀ ਕੀਤਾ ਕਿ ਬੱਸ ਸਟੈਂਡ ਨੂੰ ਇੱਥੇ ਹੀ ਰੱਖਾਂਗੇ। ਇਸੇ ਦੇ ਉੱਪਰ ਹੈ ਜਿਹੜਾ ਤਕਰੀਬਨ ਤਕਰੀਬਨ ਦਸ ਬਾਰਾਂ ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਉਹ ਅਸੀਂ ਤਿਆਰ ਕਰ ਰਹੇ ਹਾਂ, ਜਿਹਦੀ ਪਲੈਨਿੰਗ ਹੋ ਚੁੱਕੀ ਹੈ।
ਜੀ ਜੀ
ਉਹ ਸਿਰਫ ਇੱਕ ਰਸਤੇ ਦਾ ਲਾਂਘੇ ਲਾਂਘੇ ਦਾ ਮੈਨੂੰ ਇਸ਼ੂ ਹੈ, ਉਹਦੇ ਉੱਪਰ ਲੱਗਿਆ ਹੋਇਆ ਤਾਂ ਕਿ ਬੱਸਾਂ ਦਾ ਤੇ ਲੋਕਾਂ ਦਾ ਲਾਂਘੇ ਜਿਹੜਾ ਉਹ ਸੌਖਾ ਹੋ ਜੇ। ਸੋ ਦਸ ਬਾਰਾਂ ਕਰੋੜ ਦਾ ਦਸ ਬਾਰਾਂ ਕਰੋੜ ਦੇ ਕਰੀਬ ਦਾ ਪ੍ਰੋਜੈਕਟ ਹੈ ਜਿਹੜਾ, ਇਹ ਮੇਰਾ ਐਸਟੀਮੇਸ਼ਨ ਹੈ, ਦਸ ਬਾਰਾਂ ਕਰੋੜ ਦਾ ਕੰਮ ਹੈ ਜਿਹੜਾ ਉਹ ਬੱਸ ਸਟੈਂਡ ਦਾ ਹੋਊਗਾ ਔਰ ਸ਼ਾਇਦ ਇੰਨੇ ਕੁ ਦਾ ਹੀ ਸਟੇਡੀਅਮ ਦਾ ਹੋਊਗਾ।
ਇੱਕ ਪਾਸੇ ਹੀ ਹੋਵੇ। ਹੂੰ ਨੋ ਡਾਊਟ ਸਰ, ਹਲਕੇ ਦੇ ਵਿੱਚ ਕੰਮ ਚੱਲ ਰਹੇ ਹੈਗੇ, ਇਹ ਕੰਮ ਵੀ ਚਲੋ ਥੋੜ੍ਹਾ ਮੋਟਾ ਲੇਟ ਹੋ ਜਾਂਦੇ ਆ, ਪਰ ਸਰ ਸਿਵਲ ਹਸਪਤਾਲ ਦੇ ਸਾਹਮਣੇ ਪਹਿਲਾਂ ਵੀ ਤੁਹਾਡੇ ਧਿਆਨ 'ਚ ਆਇਆ ਹੈਗਾ ਵੀ ਉੱਥੇ ਐਕਸੀਡੈਂਟ ਬਹੁਤ ਹੁੰਦੇ ਆ ਜਿਹੜਾ ਹਾਈਵੇ 'ਤੇ, ਤੇ ਉੱਥੇ ਡਿਵਾਈਡਰ ਦੀ ਤੁਸੀਂ ਪ੍ਰਪੋਜ਼ਲ ਵੀ ਬਣੀ ਸੀ, ਤੁਸੀਂ ਅਫਸਰ ਵੀ ਬੁਲਾਏ ਸੀ ਉੱਥੇ, ਉਹ ਕਦੋਂ ਤੱਕ ਸਰ?
ਜੀ।
ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ।
ਕਾਕੀ ਕਾਕੀ ਜੀ, ਉਸ ਇਸ ਤਰ੍ਹਾਂ ਹੁੰਦਾ, ਦੇਖੋ ਆਪਾਂ ਲੇਮੈਨ ਆ, ਤੁਸੀਂ ਵੀ ਮੈਂ ਵੀ, ਆਪਾਂ ਨੂੰ ਟੈਕਨੀਕਲ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਕਈ ਵਾਰੀ।
ਜੀ ਜੀ
ਮੈਂ ਸ਼ੁਰੂ ਸ਼ੁਰੂ ਦੇ ਵਿੱਚ ਹੀ ਜਿਹੜੇ ਐਸਸੀ ਹੈਗੇ ਨੈਸ਼ਨਲ ਹਾਈਵੇ ਦੇ, ਉਹਨਾਂ ਨੂੰ ਬੁਲਾਇਆ ਸੀਗਾ।
ਜੀ
ਇੱਥੇ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਡਿਵਾਈਡਰ ਜਾਂ ਚੌਂਕ ਕੁਝ ਬਣਨਾ ਚਾਹੀਦਾ। ਚੌਂਕ ਦੀ ਦਿੱਕਤ ਇਹ ਆ ਜਾਂਦੀ ਹੈ ਜਿਹੜੀ ਕਿ ਆਪਾਂ ਪਿਛਲੇ ਪਰਲੇ ਚੌਂਕ 'ਚ ਵੀ ਦੇਖੀ ਹੈ ਵੀ ਜਦੋਂ ਗੱਡੀ ਢਾਲ ਦੇ ਵਿੱਚ ਹੁੰਦੀ ਹੈ, ਭਰਿਆ ਹੋਇਆ ਟਰੱਕ ਹੁੰਦਾ, ਕਈ ਵਾਰੀ ਆ ਕੇ ਉਹ ਚੌਂਕ ਹੀ ਢਾਹ ਦਿੰਦਾ।
ਹੂੰ ਹੂੰ
ਇਹ ਪ੍ਰੋਬਲਮ ਉਹਦੀ ਹੈ। ਡਿਵਾਈਡਰ ਦੀ ਪ੍ਰੋਬਲਮ ਇਹ ਹੈ ਵੀ ਜਿਹੜਾ ਇਹ ਤੁਸੀਂ ਜਿੱਥੇ ਆਪਣੇ ਚੌਂਕ ਜਿੱਥੇ ਪੁਲ ਉਤਰਦਾ ਤੇ ਜਿੱਥੇ ਪੁਰਾਣੇ ਵਾਲੇ ਪੁਲ ਨੇ, ਉਹਦੇ ਵਿਚਾਲੇ ਵਿਚਾਲੜਾ ਜਿਹੜਾ ਪੋਰਸ਼ਨ ਹੈ ਜਿੱਥੇ ਤੁਸੀਂ ਡਿਵਾਈਡਰ ਬਣਾਉਣ ਨੂੰ ਕਹਿ ਰਹੇ ਹੋ, ਉਹ ਨੀਵਾਂ ਹੈ।
ਜੀ ਜੀ।
ਜੇ ਤੁਸੀਂ ਪੁਲਾਂ ਦੇ ਪਰਲੇ ਪਾਸੇ ਜਾ ਕੇ ਉਹਨੂੰ ਦੋ ਸੌ ਤਿੰਨ ਸੌ ਮੀਟਰ ਤੋਂ ਦੇਖੋਗੇ ਤੇ ਉਹ ਡਿਵਾਈਡਰ ਤੁਹਾਨੂੰ ਨਜ਼ਰ ਨਹੀਂ ਆਉਣਾ, ਕਿਉਂਕਿ ਡਿਵਾਈਡਰ ਨੀਵਾਂ ਰਹਿ ਜਾਂਦਾ ਹੈ। ਇਹਨੂੰ ਨੈਸ਼ਨਲ ਹਾਈਵੇ ਵਾਲੇ ਆਪਦੀ ਟੈਕਨੀਕਲ ਭਾਸ਼ਾ ਦੇ ਵਿੱਚ ਬਲਾਈਂਡ ਸਪੌਟ ਕਹਿੰਦੇ ਨੇ, ਵੀ ਗੱਡੀ ਆ ਰਹੀ ਹੈ, ਤੇਜ਼ ਸਪੀਡ ਤੇ ਆ ਰਹੀ ਹੈ, ਦਿਖ ਰਿਹਾ ਨਹੀਂ ਵੀ ਅੱਗੇ ਚੌਂਕ ਹੈ ਜਾਂ ਡਿਵਾਈਡਰ ਹੈ, ਤੇ ਜੇ ਆ ਕੇ ਉਹਦੇ ਵਿੱਚ ਵੱਜੇ ਤਾਂ ਬੰਦੇ ਦਾ ਨੁਕਸਾਨ ਹੋਊਗਾ। ਸੋ ਕਹਿੰਦੇ ਜੀ ਜਿੱਥੇ ਨੀਵਾਂ ਹੋਵੇ, ਬਲਾਈਂਡ ਸਪੌਟ ਹੋਵੇ, ਅਸੀਂ ਉੱਥੇ ਡਿਵਾਈਡਰ ਜਾਂ ਚੌਂਕ ਨਹੀਂ ਬਣਾਉਂਦੇ ਹੈਗੇ। ਇਹ ਨੈਸ਼ਨਲ ਹਾਈਵੇ ਵਾਲਿਆਂ ਦੀ ਪੂਰੇ ਮੁਲਕ ਦੇ ਵਿੱਚ ਇਹ ਕਾਨੂੰਨ ਹੈ ਉਹਨਾਂ ਦਾ। ਸੋ ਹੁਣ ਇਹਦਾ ਹੋਰ ਆਲਟਰਨੇਟਿਵ ਕੀ ਹੈ? ਇਹ ਮੈਂ ਉਹਨਾਂ ਨੂੰ ਕਿਹਾ ਵੀ ਵਰਕਆਊਟ ਕਰਨ ਵਾਸਤੇ ਲੋਕਾਂ ਨੂੰ ਕਨਵੀਨੀਅੰਸ ਹੋਵੇ ਠੀਕ ਹੈ, ਪਰ ਕਿਸੇ ਦੀ ਜਾਨ ਵੀ ਨਾ ਜਾਵੇ, ਇਹ ਵੀ ਆਪਣੇ ਹਿਸਾਬ ਦਾ ਧਿਆਨ ਰੱਖਣਾ। ਸੋ ਉਹਦੇ ਉੱਪਰ।
ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕरें ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ।